Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਇੱਕ ਆਪਾਂ ਰਾਬਤਾ ਪੰਜਾਬ ਚੈਨਲ ਉੱਤੇ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਸਾਕਾ ਨੀਲਾ ਤਾਰਾ ਕਿਤਾਬ ਬਾਰੇ। ਇਸ ਕਿਤਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦਾ ਪੂਰਾ ਵਰਣਨ ਹੈ। ਕਿਤਾਬ ਦੇ ਲੇਖਕ ਡਾਕਟਰ ਭਗਵਾਨ ਸਿੰਘ ਉਸ ਸਾਰੇ ਕਸ ਦੇ ਗਵਾਹ ਨੇ, ਜਿਨ੍ਹਾਂ ਨੇ ਕੁਝ ਆਪਣੇ ਹੋਰ ਨੇੜਲਿਆਂ ਨਾਲ ਗੱਲਬਾਤ ਕਰਕੇ ਜਾਂ ਕੁਝ ਹੋਰ ਕਿਤਾਬਾਂ ਪੜ੍ਹ ਕੇ ਇਹ ਕਿਤਾਬ ਦੇ ਵਿੱਚ ਡਿਟੇਲ ਸਾਰੀਆਂ ਘਟਨਾਵਾਂ ਲਿਖੀਆਂ ਨੇ। ਆਪਾਂ ਪਹਿਲੀ ਜੂਨ ਤੋਂ ਅੱਠ ਜੂਨ ਤੱਕ ਦਾ ਸਾਰਾ ਵਰਤਾਂਤ ਚਰਚਾ ਵਿੱਚ ਲਿਆ ਚੁੱਕੇ ਹਾਂ। ਹੁਣ ਨੌਂ ਜੂਨ ਨੂੰ ਕੀ ਘਟਨਾਵਾਂ ਵਾਪਰੀਆਂ, ਇਹਦੇ ਬਾਰੇ ਗੱਲ ਕਰਾਂਗੇ। ਨੌਂ ਜੂਨ ਦੇ ਇਸ ਕਾਂਡ ਵਿੱਚ ਕਾਫੀ ਲੰਮਾ ਵਰਤਾਂਤ ਹੈ। ਕਿਸ ਤਰ੍ਹਾਂ ਫੌਜੀ ਅਧਿਕਾਰੀਆਂ ਤੇ ਸਿਵਲ ਅਧਿਕਾਰੀਆਂ ਨੇ ਬਗਾਵਤ ਕੀਤੀ, ਉਹਦਾ ਵੀ ਵਰਣਨ ਹੈ ਤੇ ਇਸ ਨੂੰ ਆਪਾਂ ਤਿੰਨ ਹਿੱਸਿਆਂ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕਰਦੇ ਹਾਂ ਸ਼ੁਰੂ। ਨੌਂ ਨੌਂ ਜੂਨ ਸ਼ਨੀਵਾਰ ਉੱਨੀ ਸੌ ਚੁਰਾਸੀ, ਉਸ ਦਿਨ ਕੀ ਕੀ ਵਾਪਰਿਆ, ਇਹਦੇ ਵਿੱਚ ਡਿਟੇਲ ਆਪਾਂ ਗੱਲ ਕਰਾਂਗੇ। ਬੁੰਗਿਆਂ ਵਾਲੇ ਮੋਰਚੇ ਤੇ ਸਿੰਘਾਂ ਦੇ ਹੱਥ ਫੌਜ ਦਾ ਅਸਲਾ ਆ ਜਾਣ ਕਰਕੇ ਹੁਣ ਉਹ ਖੁੱਲ੍ਹ ਕੇ ਲੜ ਰਹੇ ਸਨ। ਫੌਜ ਨੇ ਖਾੜਕੂਆਂ ਨੂੰ ਬੰਦੀ ਬਣਾਏ ਫੌਜੀ ਛੱਡਣ ਅਤੇ ਹੱਥ ਖੜ੍ਹੇ ਕਰਕੇ ਬਾਹਰ ਆਉਣ ਲਈ ਕਈ ਵਾਰ ਚੇਤਾਵਨੀਆਂ ਦਿੱਤੀਆਂ, ਪਰ ਸਿੰਘ ਇਹਨਾਂ ਦਾ ਜਵਾਬ ਗੋਲੀ ਨਾਲ ਦਿੰਦੇ ਰਹੇ। ਸਵੇਰੇ ਕੋਈ ਨੌਂ ਕੁ ਵਜੇ ਦੇ ਕਰੀਬ ਫੌਜ ਦੀ ਚੇਤਾਵਨੀ ਦੇ ਜਵਾਬ ਵਿੱਚ ਅੱਗੋਂ ਸਿੰਘਾਂ ਨੇ ਕਿਹਾ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਬੁਲਾ ਕੇ ਸਾਡੀ ਗੱਲ ਕਰਾਈ ਜਾਵੇ। ਫੌਜ ਨੇ ਡਿਊਟੀ ਕਰਕੇ ਜਾ ਚੁੱਕੇ ਗਿਆਨੀ ਪੂਰਨ ਸਿੰਘ ਨੂੰ ਘਰੋਂ ਬੁਲਾਇਆ। ਜਦ ਗਿਆਨੀ ਪੂਰਨ ਸਿੰਘ ਆਏ ਤਾਂ ਸਿੰਘਾਂ ਨੇ ਗਿਆਨੀ ਜੀ ਨੂੰ ਅੰਦਰ ਭੇਜਣ ਲਈ ਕਿਹਾ। ਫੌਜ ਨੇ ਇਸ ਗੱਲ ਤੋਂ ਨਾਂਹ ਕਰ ਦਿੱਤੀ। ਗਿਆਨੀ ਪੂਰਨ ਸਿੰਘ ਨੇ ਫੌਜ ਨੂੰ ਇਸ ਗੱਲ ਲਈ ਮਨਾ ਲਿਆ ਕਿ ਜੇ ਉਹ ਸਿੰਘਾਂ ਨੂੰ ਬਾਹਰ ਬੁਲਾ ਕੇ ਸਮਰਪਣ ਕਰਾ ਦੇਵੇ ਤਾਂ ਉਹਨਾਂ ਨੂੰ ਗੋਲੀ ਨਹੀਂ ਮਾਰੀ ਜਾਵੇਗੀ। ਫੌਜੀ ਅਧਿਕਾਰੀਆਂ ਨੇ ਕਿਹਾ ਕਿ ਜੇ ਉਹਨਾਂ ਨੇ ਫੌਜੀ ਬੰਧਕਾਂ ਨੂੰ ਗੋਲੀ ਨਹੀਂ ਮਾਰੀ ਹੋਵੇਗੀ ਤਾਂ ਉਹਨਾਂ ਨੂੰ ਵੀ ਮਾਰਿਆ ਨਹੀਂ ਜਾਵੇਗਾ। ਫੌਜ ਨੇ ਗਿਆਨੀ ਪੂਰ ਪੂਰਨ ਸਿੰਘ ਨੂੰ ਸਿੰਘਾਂ ਤੋਂ ਇਹ ਪੁੱਛਣ ਲਈ ਕਿਹਾ ਕਿ ਉਹਨਾਂ ਨੇ ਬੰਧਕ ਫੌਜੀਆਂ ਦਾ ਕੀ ਕੀਤਾ ਹੈ। ਜਦ ਗਿਆਨੀ ਜੀ ਨੇ ਸਿੰਘਾਂ ਤੋਂ ਪੁੱਛਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਉਹਨਾਂ ਕੋਲ ਕੋਈ ਜਿਉਂਦਾ ਫੌਜੀ ਨਹੀਂ ਹੈ। ਇਹ ਸੁਣ ਕੇ ਫੌਜ ਨੇ ਗਿਆਨੀ ਪੂਰਨ ਸਿੰਘ ਨੂੰ ਕਿਹਾ ਕਿ ਹੁਣ ਤੁਹਾਡੀ ਲੋੜ ਨਹੀਂ ਰਹੀ, ਤੁਸੀਂ ਜਾ ਸਕਦੇ ਹੋ। ਫਿਰ ਫੌਜ ਨੇ ਵੱਡੀ ਤੋਪ ਨਾਲ ਭੋਰੇ ਅਤੇ ਬੁੰਗਿਆਂ ਉੱਤੇ ਬੰਬਾਰੀ ਕੀਤੀ, ਜਿਸ ਨਾਲ ਧੂੰਏਂ ਅਤੇ ਮਿੱਟੀ ਦੇ ਗੁਬਾਰ ਉੱਠੇ। ਇਸੇ ਦੌਰਾਨ ਮੌਕਾ ਵੇਖ ਕੇ ਪੈਰਾ ਕਮਾਂਡੋਜ਼ ਦੀ ਟੋਲੀ ਨੇ ਲੰਮੇ ਪੈ ਕੇ ਅੱਗੇ ਵੱਧ ਕੇ ਤੋਪ ਦੇ ਗੋਲਿਆਂ ਨਾਲ ਹੋਏ ਮਘੋਰਿਆਂ ਵਿੱਚ ਦੀ ਭੋਰੇ ਵਿੱਚ ਕਈ ਵਿਸਫੋਟਕ ਪਦਾਰਥ ਸੁੱਟੇ, ਜਿਸ ਨਾਲ ਅੰਦਰਲੇ ਸਿੰਘਾਂ ਦੇ ਚੀਥੜੇ ਉੱਡ ਗਏ ਅਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ। ਇਹਨਾਂ ਸ਼ਹੀਦ ਹੋਣ ਵਾਲੇ ਸਿੰਘਾਂ ਵਿੱਚ ਜਥੇਦਾਰ ਰਾਮ ਸਿੰਘ ਸੁਲਤਾਨਪੁਰ ਲੋਧੀ, ਭਾਈ ਦਲਵੀਰ ਸਿੰਘ ਅਭਿਆਸੀ, ਭਾਈ ਮੇਜਰ ਸਿੰਘ ਨਾਗੋਕੇ, ਭਾਈ ਲੱਖਾ ਸਿੰਘ ਨਾਗੋਕੇ, ਭਾਈ ਸੁਖਵਿੰਦਰ ਸਿੰਘ ਵੜਿੰਗ, ਬਲਵਿੰਦਰ ਸਿੰਘ ਵੜਿੰਗ, ਨੰਦ ਸਿੰਘ ਭੱਟੀ ਆਦਿ ਸੱਤ ਸਿੰਘ ਸਨ। ਉੱਥੇ ਮੌਜੂਦ ਬੰਧਕ ਬਣਾਏ ਫੌਜੀਆਂ ਦੀਆਂ ਲਾਸ਼ਾਂ ਵੀ ਟੁਕੜੇ-ਟੁਕੜੇ ਹੋ ਗਈਆਂ, ਜਿਸ ਦਾ ਇਲਜ਼ਾਮ ਖਾੜਕੂਆਂ ਤੇ ਲਗਾਇਆ ਕਿ ਗਿਆ ਕਿ ਉਹਨਾਂ ਨੇ ਫੌਜੀਆਂ ਨੂੰ ਬੇਰਹਿਮੀ ਨਾਲ ਮਾਰਿਆ ਹੈ। ਇੱਕ ਇੱਕ ਕਰਕੇ ਇੱਕ ਇੱਕ ਸਿੰਘ ਨੂੰ ਸੈਂਕੜੇ ਗੋਲੀਆਂ ਮਾਰ ਕੇ ਸ਼ਹੀਦ ਕਰਨ ਵਾਲੇ, ਸੰਗਤ ਨੂੰ ਇਕੱਠੇ ਬਿਠਾ ਕੇ ਉੱਪਰ ਗ੍ਰਨੇਡ ਸੁੱਟਣ ਅਤੇ ਐਲ ਐਮ ਜੀ ਦਾ ਬਰਸਟ ਮਾਰਨ ਵਾਲੇ, ਭੁੱਖੇ ਪਿਆਸੇ ਲੋਕਾਂ ਨੂੰ ਤਪਦੀ ਫਰਸ਼ ਤੇ ਲਿਟਾ ਕੇ ਅਣਮਨੁੱਖੀ ਤਸੀਹੇ ਦੇਣ ਵਾਲੇ ਸਿੰਘਾਂ ਤੋਂ ਰਹਿਮ ਦੀ ਆਸ ਰੱਖ ਰਹੇ ਸਨ। ਇਹ ਹਰਿਮੰਦਰ ਸਾਹਿਬ ਕੰਪਲੈਕਸ ਅੰਦਰ ਸਿੰਘਾਂ ਦੀ ਫੌਜ ਨਾਲ ਆਖਰੀ ਟੱਕਰ ਸੀ। ਇਸ ਵਾਰ ਵੀ ਮੈਦਾਨ ਬੇਸ਼ੱਕ ਫੌਜ ਦੇ ਹੱਥ ਰਿਹਾ, ਪਰ ਸਿੰਘਾਂ ਨੇ ਆਪਣੀ ਬਹਾਦਰੀ ਨਾਲ ਉਹਨਾਂ ਦੇ ਛੱਕੇ ਛੁਡਾ ਦਿੱਤੇ ਅਤੇ ਆਪਣੇ ਨਾਮ ਇਤਿਹਾਸ ਵਿੱਚ ਅਮਰ ਕਰਾ ਗਏ। ਕਰਫਿਊ ਦੇ ਦਿਨਾਂ ਵਿੱਚ ਜਦ ਸਭ ਲੋਕ ਅੰਦਰ ਹੀ ਡੱਕੇ ਹੋਏ ਸਨ ਤਾਂ ਫੌਜ ਨੇ ਦਰਬਾਰ ਸਾਹਿਬ ਕੰਪਲੈਕਸ ਦਾ ਖਜ਼ਾਨਾ ਤਾਂ ਲੁੱਟਿਆ ਹੀ, ਉਹਨਾਂ ਨੇ ਕੰਪਲੈਕਸ ਵਿਚਲੇ ਸੇਵਾਦਾਰਾਂ ਦੇ ਘਰ ਅਤੇ ਅੰਦਰੂਨੀ ਸ਼ਹਿਰ ਦੇ ਬੰਦ ਘਰਾਂ ਨੂੰ ਵੀ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ। ਚਾਰ ਦੀਵਾਰੀ ਤੋਂ ਅੰਦਰ ਵਾਲੇ ਸ਼ਹਿਰ ਵਿੱਚ ਤਿੰਨ ਜੂਨ ਤੋਂ ਅੱਠ ਜੂਨ ਤੱਕ ਚੋਰੀ ਦੀਆਂ ਛੇ ਸੌ ਸੱਤ ਰਿਪੋਰਟਾਂ ਦਰਜ ਕਰਵਾਈਆਂ ਗਈਆਂ। ਬਾਅਦ ਵਿੱਚ ਜ਼ਿਆਦਾ ਰੌਲਾ ਪੈ ਜਾਣ ਤੇ ਫੌਜ ਨੂੰ ਇੱਕ ਇਨਕੁਆਇਰੀ ਕਮੇਟੀ ਬਣਾਉਣੀ ਪਈ, ਜਿਸ ਨੇ ਛੱਬੀ ਮਦਰਾਸ ਦੇ ਕਮਾਂਡੈਂਟ ਕੇ ਐਮ ਜੀ ਪਾਣੀਕਰ ਨੂੰ ਜ਼ਿੰਮੇਵਾਰ ਠਹਿਰਾਇਆ ਕਿ ਉਹ ਆਪਣੀ ਬਟਾਲੀਅਨ ਨੂੰ ਕੰਟਰੋਲ ਕਰਨ ਵਿੱਚ ਨਾਕਾਮ ਰਿਹਾ, ਕਿਉਂਕਿ ਉਹਨਾਂ ਦੀਆਂ ਬੈਰਕਾਂ ਵਿੱਚੋਂ ਤਲਾਸ਼ੀ ਦੌਰਾਨ ਬਹੁਤ ਸਾਰਾ ਕੀਮਤੀ ਸਮਾਨ ਰਿਕਵਰ ਹੋਇਆ ਸੀ। ਸੋ ਇੱਕ ਤਰ੍ਹਾਂ ਨਾਲ ਫੌਜ ਵਾਲਿਆਂ ਨੇ ਲੁੱਟ ਵੀ ਮਚਾਈ। ਜਿਸ ਤਰ੍ਹਾਂ ਇੰਨੇ ਵੱਡੀ ਪੱਧਰ ਤੇ ਪਰਚੇ ਦਰਜ ਹੋਏ, ਉਹ ਆਪਣੇ ਆਪ ਦੇ ਵਿੱਚ ਇਸ ਗੱਲ ਦੀ ਸਾਧੀ ਭਰਦੀ ਹੈ। ਬੀ ਐਸ ਐਫ ਦੀਆਂ ਅਠਵੰਜਾ ਬਟਾਲੀਅਨਾਂ ਦੇ ਕੋਲੋਂ ਵੀ ਸਮਾਨ ਬਰਾਮਦ ਕੀਤਾ ਗਿਆ। ਇਸ ਚੋਰੀ ਦਾ ਭੇਦ ਇਸ ਤਰ੍ਹਾਂ ਖੁੱਲ੍ਹਿਆ ਕਿ ਇੱਕ ਬੀ ਐਸ ਐਫ ਸਿਪਾਹੀ ਨੇ ਚੋਰੀ ਦਾ ਸਮਾਨ ਆਪਣੇ ਘਰ ਰਾਜਸਥਾਨ ਭੇਜਿਆ, ਜੋ ਡੱਬਾ ਪਾਣੀ ਵਿੱਚ ਭਿੱਜ ਕੇ ਭਿੱਜ ਜਾਣ ਨਾਲ ਐਡਰੈਸ ਮਿਟ ਗਿਆ। ਜਦੋਂ ਇਹ ਵਾਪਸ ਮੁੜ ਕੇ ਭੇਜਣ ਵਾਲੇ ਕੋਲ ਆਇਆ ਤਾਂ ਬਟਾਲੀਅਨ ਵਿੱਚ ਪਤਾ ਲੱਗਿਆ ਕਿ ਕਿਵੇਂ ਚੋਰੀ ਦਾ ਮਾਲ ਘਰਾਂ ਨੂੰ ਭੇਜਿਆ ਗਿਆ ਹੈ। ਫੌਜੀਆਂ ਦੇ ਤੋਂ ਬਰਾਮਦ ਕਰਕੇ ਲੈਫਟੀਨੈਂਟ ਕਰਨਲ ਗੋਬਿੰਦਰ ਸਿੰਘ ਨੇ ਬਹੁਤ ਸਾਰਾ ਕੀਮਤੀ ਸਮਾਨ ਪੁਲਿਸ ਨੂੰ ਸੌਂਪਿਆ। ਦਰਬਾਰ ਸਾਹਿਬ ਦੇ ਮੁਲਾਜ਼ਮਾਂ, ਰਾਗੀਆਂ, ਸਿੰਘ ਸਾਹਿਬਾਨਾਂ ਤੋਂ ਲੈ ਕੇ ਆਸ-ਪਾਸ ਦੇ ਘਰਾਂ ਅਤੇ ਦੁਕਾਨਾਂ ਦੀ ਭਾਰੀ ਲੁੱਟ ਕੀਤੀ ਗਈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਬਾਹਰਲੇ ਲੋਕ ਤਾਂ ਘਰਾਂ ਵਿੱਚ ਕੈਦ ਸਨ, ਫਿਰ ਇਹ ਲੁੱਟਮਾਰ ਕੌਣ ਕਰ ਰਿਹਾ ਸੀ? ਜ਼ਾਹਰ ਹੈ ਕਿ ਗਲੀਆਂ ਬਾਜ਼ਾਰਾਂ ਵਿੱਚ ਦੰਦਨਾਉਂਦੀ ਫਿਰ ਰਹੀ ਫੌਜ ਹੀ ਇਹ ਕਾਰਜ ਕਰ ਰਹੀ ਸੀ। ਇਹਨਾਂ ਫੌਜੀਆਂ ਨੇ ਬਦਕਾਰੀ ਕਰਨ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਜਦ ਅਫਵਾਹ ਇਹ ਉੱਡ ਗਈ ਕਿ ਦਰਬਾਰ ਸਾਹਿਬ ਅੰਦਰੋਂ ਗਰਭਵਤੀ ਔਰਤਾਂ ਦੀਆਂ ਲਾਸ਼ਾਂ ਮਿਲੀਆਂ, ਬਾਅਦ ਵਿੱਚ ਇਹ ਜੋੜ ਦਿੱਤਾ ਗਿਆ ਕਿ ਭੋਰੇ ਵਿੱਚੋਂ ਨਿਰਵਸਤਰ ਔਰਤਾਂ ਮਿਲੀਆਂ ਜਿਨ੍ਹਾਂ ਨਾਲ ਬਲਾਤਕਾਰ ਕੀਤਾ ਜਾਂਦਾ ਸੀ। ਫਿਰ ਸ਼ਰਾਬ ਦੀਆਂ ਬੋਤਲਾਂ, ਨਸ਼ੀਲੇ ਪਦਾਰਥ ਮਿਲਣ ਦੀਆਂ ਖਬਰਾਂ ਫੈਲਾਈਆਂ ਗਈਆਂ। ਇਸ ਤਰ੍ਹਾਂ ਸਰਕਾਰ ਨੇ ਸਿੱਖ ਯੋਧਿਆਂ ਨੂੰ ਅਤੇ ਉਹਨਾਂ ਦੇ ਪਰਮ ਪਵਿੱਤਰ ਸਥਾਨ ਨੂੰ ਬਦਨਾਮ ਕਰਨ ਲਈ ਹਰ ਹਰਬਾ ਵਰਤਿਆ, ਪਰ ਉਹ ਉਹਨਾਂ ਸ਼ਹੀਦਾਂ ਨੂੰ ਲੋਕ ਮਨਾਂ ਵਿੱਚ ਸਥਾਪਿਤ ਹੋਣ ਤੋਂ ਨਾ ਰੋਕ ਸਕੇ। ਨੌਂ ਜੂਨ ਦੁਪਹਿਰ ਵੇਲੇ ਦੀਆਂ ਘਟਨਾਵਾਂ। ਪ੍ਰੋਫੈਸਰ ਧਾਲੀਵਾਲ ਦੀ ਸਾਲੀ ਦੇ ਘਰ ਅਸੀਂ, ਅਸੀਂ ਤੋਂ ਮਤਲਬ ਡਾਕਟਰ ਭਗਵਾਨ ਸਿੰਘ, ਨੌਂ ਜੂਨ ਤੱਕ ਰਹੇ। ਨੌਂ ਜੂਨ ਨੂੰ ਦੋ ਤੋਂ ਪੰਜ ਵਜੇ ਤੱਕ ਕਰਫਿਊ ਵਿੱਚ ਢਿੱਲ ਦਿੱਤੀ ਗਈ। ਮੈਂ ਧਾਲੀਵਾਲ ਦੀ ਘਰਵਾਲੀ ਨੂੰ ਪੁੱਛਿਆ ਕਿ ਕੀ ਉਹ ਡਾਕਟਰ ਵਿਰਸਾ ਸਿੰਘ ਦੇ ਦਾ ਘਰ ਜਾਣਦੀ ਹੈ? ਉਸ ਦਾ ਲੜਕਾ ਪਾਲ ਬਾਜਵਾ ਜਦੋਂ ਐਮ ਬੀ ਬੀ ਐਸ ਕਰਦਾ ਸੀ ਤਾਂ ਮੇਰੇ ਕੋਲ ਚੰਡੀਗੜ੍ਹ ਹੋਸਟਲ ਵਿੱਚ ਰਹਿੰਦਾ ਸੀ। ਉਹ ਫਰੀਦਕੋਟ ਮੈਡੀਕਲ ਕਾਲਜ ਦਾ ਵਿਦਿਆਰਥੀ ਸੀ। ਉਦੋਂ ਇਹ ਪੀਜੀਆਈ ਵਿੱਚ ਫਾਈਨਲ ਈਅਰ ਵਾਸਤੇ ਆਇਆ ਹੋਇਆ ਸੀ। ਉਹ ਕਹਿਣ ਲੱਗੀ ਕਿ ਉਹਨਾਂ ਦੀ ਕੋਠੀ ਸਾਡੇ ਨਾਲ ਹੀ ਹੈ। ਮੈਂ ਕਿਹਾ, ਤੁਸੀਂ ਸਾਨੂੰ ਉੱਧਰ ਛੱਡ ਦਿਓ। ਪ੍ਰੋਫੈਸਰ ਦੀ ਸਾਲੀ ਬਹੁਤ ਡਰੀ ਹੋਈ ਸੀ। ਸਾਡੇ ਜਾਣ ਦਾ ਸੁਣ ਕੇ ਉਹ ਉਹਨਾਂ ਸ਼ੁਕਰ ਮਨਾਇਆ। ਪ੍ਰੋਫੈਸਰ ਦੀ ਘਰਵਾਲੀ ਮੈਨੂੰ ਅਤੇ ਚੰਨੀ ਨੂੰ ਨਾਲ ਲੈ ਕੇ ਤੁਰ ਪਈ। ਪ੍ਰੋਫੈਸਰ ਧਾਲੀਵਾਲ ਨੂੰ ਇਸ ਨੇ ਕਿਸੇ ਹੋਰ ਘਰ ਲੁਕਾ ਦਿੱਤਾ ਸੀ। ਅਸੀਂ ਵੀ ਪ੍ਰੋਫੈਸਰ ਨੂੰ ਉੱਥੋਂ ਉੱਥੇ ਹੀ ਛੱਡਣਾ ਠੀਕ ਸਮਝਿਆ। ਖੈਰ, ਉਹ ਸਾਨੂੰ ਪਾਲ ਬਾਜਵੇ ਦੇ ਘਰ ਲੈ ਆਈ। ਉਹ ਘਰੇ ਹੀ ਸੀ। ਸਾਰੇ ਸਿੱਖ ਬੜੇ ਡਰੇ ਘਬਰਾਏ ਹੋਏ ਸਨ। ਉਸ ਨਾਲ ਮੈਂ ਗੱਲ ਕੀਤੀ। ਉਸਨੇ ਸਾਨੂੰ ਘਰ ਰੱਖਣ ਦੀ ਬਜਾਏ ਕਿਹਾ ਕਿ ਤੁਸੀਂ ਗੱਡੀ ਲੈ ਜਾਓ, ਮੇਰੇ ਘਰ ਇੱਕ ਫੌਜ ਦਾ ਮੇਜਰ ਛੁੱਟੀ ਆਇਆ ਠਹਿਰਿਆ ਹੋਇਆ ਹੈ, ਉਹ ਤੁਹਾਨੂੰ ਜਿੱਥੇ ਕਹੋ ਛੱਡ ਆਉਂਦਾ ਹੈ, ਤੁਹਾਡਾ ਇੱਥੇ ਰਹਿਣਾ ਠੀਕ ਨਹੀਂ। ਅਸੀਂ ਉਸ ਮੇਜਰ ਨੂੰ ਨਾਲ ਲੈ ਕੇ ਗੱਡੀ ਵਿੱਚ ਬੈਠੇ ਅਤੇ ਇਹ ਸਾਨੂੰ ਯੂਨੀਵਰਸਿਟੀ ਦੇ ਕੋਲ ਪਿੰਡ ਮਾਹਲ ਵਿੱਚ ਛੱਡ ਗਿਆ। ਇੱਥੇ ਚਰਨਜੀਤ ਦਾ ਦੋਸਤ ਰਹਿੰਦਾ ਸੀ, ਉਹ ਸਾਨੂੰ ਘਰ ਮਿਲ ਪਿਆ। ਰਾਹ ਵਿੱਚ ਸਾਨੂੰ ਫੌਜੀਆਂ ਨੇ ਪੰਜ ਛੇ ਥਾਵਾਂ ਤੇ ਜਾਂ ਜ਼ਿਆਦਾ ਤੇ ਜਾਂ ਜ਼ਿਆਦਾ ਵਾਰ ਰੋਕਿਆ, ਪਰ ਇਹ ਮੇਜਰ ਆਪਣਾ I card ਦਿਖਾ ਦਿੰਦਾ ਅਤੇ ਕਹਿੰਦਾ ਕਿ ਇਹ ਮੇਰੇ ਨਾਲ ਮਹਿਮਾਨ ਹਨ। ਸੋ ਸਾਨੂੰ ਕੋਈ ਜ਼ਿਆਦਾ ਮੁਸ਼ਕਲ ਪੇਸ਼ ਨਾ ਆਈ, ਪਰ ਫੌਜ ਦਾ ਵਤੀਰਾ ਬਹੁਤ ਹੀ ਖਰਬਾ ਅਤੇ ਤਕਲੀਫਦੇਹ ਸੀ। ਇੱਥੇ ਆ ਕੇ ਸਾਨੂੰ ਖਬਰਾਂ ਰਾਹੀਂ ਪਤਾ ਲੱਗਿਆ ਕਿ ਸਿੱਖ ਫੌਜੀਆਂ ਨੇ ਪੂਰੇ ਹਿੰਦੁਸਤਾਨ ਵਿੱਚ ਬਗਾਵਤ ਕਰ ਦਿੱਤੀ ਹੈ ਅਤੇ ਉਹ ਹਥਿਆਰ ਲੈ ਕੇ ਅੰਮ੍ਰਿਤਸਰ ਵੱਲ ਚੱਲ ਪਏ ਹਨ। ਸਿੱਖ ਫੌਜੀਆਂ ਦੀ ਬਗਾਵਤ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਵਰਤਾਰਾ ਹੈ, ਜਦੋਂ ਫੌਜੀਆਂ ਨੇ ਬਗਾਵਤ ਕੀਤੀ ਸੀ। ਸੋ ਇਹਦਾ ਪੂਰਾ ਵਰਤਾਂਤ ਆਪਾਂ ਦੇਖਦੇ ਹਾਂ। ਕਿਹਾ ਜਾਂਦਾ ਹੈ ਕਿ ਅਫਵਾਹਾਂ ਸਭ ਤੋਂ ਛੇਤੀ ਸਫ਼ਰ ਕਰਦੀਆਂ ਹਨ, ਪਰ ਸ੍ਰੀ ਹਰਿਮੰਦਰ ਸਾਹਿਬ ਸਾਹਿਬ ਉੱਤੇ ਹੋਏ ਹਮਲੇ ਦੀਆਂ ਖਬਰਾਂ ਨੇ ਹਰ ਤਰ੍ਹਾਂ ਦੀਆਂ ਪਾਬੰਦੀਆਂ ਦੇ ਬਾਵਜੂਦ ਪੂਰੀ ਦੁਨੀਆ ਵਿੱਚ ਇਸ ਤਰ੍ਹਾਂ ਦਾ ਇਸ ਤਰ੍ਹਾਂ ਟਰੈਵਲ ਕੀਤਾ ਕਿ ਉਹ ਆਪਣੀ ਮਿਸਾਲ ਆਪ ਹੈ। ਫੌਜ ਦੇ ਸੂਤਰਾਂ ਰਾਹੀਂ ਇਹ ਖਬਰਾਂ ਸਿੱਖ ਫੌਜੀਆਂ ਤੱਕ ਪਹੁੰਚੀਆਂ ਕਿ ਦਰਬਾਰ ਸਾਹਿਬ ਤੇ ਹਮਲੇ ਕਰਕੇ ਅਕਾਲ ਤਖਤ ਢਾਹ ਦਿੱਤਾ ਗਿਆ ਹੈ। ਸੰਤ ਜਰਨੈਲ ਸਿੰਘ ਦੀ ਅਗਵਾਈ ਹੇਠ ਲੜਦੇ ਦਰਜਨਾਂ ਸਿੰਘ ਸ਼ਹੀਦ ਹੋਏ ਗਏ ਹਨ ਅਤੇ ਉਹ ਸੈਂਕੜੇ ਨਿਹੱਥੇ ਸ਼ਰਧਾਲੂਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਦਰਬਾਰ ਸਾਹਿਬ ਤੇ ਕਬਜ਼ਾ ਕਰਨ ਤੋਂ ਬਾਅਦ ਫੌਜ ਹੁਣ ਪਿੰਡਾਂ ਸ਼ਹਿਰਾਂ ਵੱਲ ਨਿਕਲ ਤੁਰੀ ਹੈ, ਜਿੱਥੇ ਉਹਨਾਂ ਨੇ ਅੰਮ੍ਰਿਤਧਾਰੀ ਸਿੱਖਾਂ ਨੂੰ ਕਤਲ ਕਰਨ ਦੇ ਨਾਲ-ਨਾਲ ਲੋਕਾਂ ਦੇ ਘਰਾਂ ਵਿੱਚ ਲੁੱਟਮਾਰ, ਬਲਾਤਕਾਰ ਕਰਨੇ ਸ਼ੁਰੂ ਕਰ ਦਿੱਤੇ ਹਨ। ਭਾਰਤੀ ਫੌਜ ਵਿੱਚ ਡਿਊਟੀ ਕਰ ਰਹੇ ਸਿਪਾਹੀਆਂ ਦੇ ਪਰਿਵਾਰਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਇਸ ਤਰ੍ਹਾਂ ਦੀਆਂ ਖਬਰਾਂ ਸੁਣ ਕੇ ਸਾਰੇ ਸਿੱਖ ਫੌਜੀ ਸਕਤੇ ਵਿੱਚ ਆ ਗਏ। ਉਹਨਾਂ ਨੇ ਆਪਣੇ ਉੱਚ ਅਧਿਕਾਰੀਆਂ ਤੋਂ ਹਾਲਾਤਾਂ ਬਾਰੇ ਸਪਸ਼ਟ ਕਰਨ ਲਈ ਕਿਹਾ, ਪਰ ਉਹਨਾਂ ਦੀ ਕਿਸੇ ਨੇ ਨਾ ਸੁਣੀ ਅਤੇ ਨਾ ਹੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਵਿੱਚ ਹੀ ਕੀ ਵਾਪਰ ਰਿਹਾ ਹੈ। ਬਾਅਦ ਵਿੱਚ ਇਹ ਸਾਰੇ ਸਾਬਕਾ ਫੌਜੀ ਜਰਨੈਲਾਂ Harbaksh Singh, general Jagjit Singh Arora, air marshal Arjan Singh ਹੋਰਾਂ ਨੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੂੰ ਮਿਲ ਕੇ ਦੱਸਿਆ ਕਿ ਸਿੱਖ ਫੌਜੀਆਂ ਦੀ ਬਗਾਵਤ ਵਿੱਚ ਅਸਲ ਦੋਸ਼ ਉਹਨਾਂ ਦੇ ਅਫਸਰਾਂ ਦਾ ਹੈ, ਜਿਨ੍ਹਾਂ ਨੇ ਆਪਣੇ ਸਿਪਾਹੀਆਂ ਨੂੰ ਸਥਿਤੀ ਸਪਸ਼ਟ ਨਹੀਂ ਕੀਤੀ।
ਇਸ ਤਰ੍ਹਾਂ ਜਦੋਂ ਉਹਨਾਂ ਦੀ ਕਿਸੇ ਅਧਿਕਾਰੀ ਨੇ ਗੱਲ ਨਹੀਂ ਸੁਣੀ ਤਾਂ ਉਹਨਾਂ ਆਪਣੇ ਫੌਜ ਆਪਣੇ ਤੌਰ ਤੇ ਫੈਸਲੇ ਕਰਕੇ ਬਗਾਵਤ ਸ਼ੁਰੂ ਕਰ ਦਿੱਤੀ, ਕਿਉਂਕਿ ਇਹ ਉਹਨਾਂ ਦੀ ਫੌਜ ਵਿੱਚ ਸ਼ਾਮਲ ਹੋਣ ਸਮੇਂ ਚੁੱਕੀ ਗਈ ਸਹੁੰ ਦਾ ਹੀ ਹਿੱਸਾ ਸੀ। ਸਿਖਲਾਈ ਪੂਰੀ ਕਰਨ ਮਗਰੋਂ ਸਿੱਖ ਫੌਜੀਆਂ ਨੂੰ ਭਾਰਤੀ ਫੌਜ ਵਿੱਚ ਸ਼ਾਮਲ ਕਰਨ ਕਰਨ ਸਮੇਂ ਤਿਆਰ ਬਰ ਤਿਆਰ ਕਤਾਰਾਂ ਵਿੱਚ ਖੜ੍ਹਾ ਕੀਤਾ ਜਾਂਦਾ ਹੈ। ਸਭ ਤੋਂ ਅੱਗੇ ਕੇਸਰੀ ਨਿਸ਼ਾਨ ਸਾਹਿਬ, ਇਸ ਤੋਂ ਪਿੱਛੇ ਪਾਲਕੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੁਸ਼ੋਭਿਤ ਹੁੰਦੀ ਹੈ। ਇਸ ਦੇ ਪਿੱਛੇ ਤਿਰੰਗਾ ਝੰਡਾ ਹੁੰਦਾ ਹੈ। ਹਰ ਸਿੱਖ ਸਿਪਾਹੀ ਪਹਿਲਾਂ ਕੇਸਰੀ ਨਿਸ਼ਾਨ ਤੇ ਹੱਥ ਰੱਖ ਕੇ ਸਹੁੰ ਖਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਕਦੇ ਆਂਚ ਨਹੀਂ ਆਉਣ ਦੇਵਾਂਗਾ। ਇਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਉੱਤੇ ਹੱਥ ਰੱਖ ਕੇ ਰਖਾ ਕੇ ਸਹੁੰ ਖਵਾਈ ਜਾਂਦੀ ਹੈ ਕਿ ਉਹ ਤਿਰੰਗੇ ਝੰਡੇ ਨੂੰ ਸਦਾ ਉੱਚਾ ਰੱਖੇਗਾ। ਸਿੱਖ ਫੌਜੀਆਂ ਨੇ ਤਿਰੰਗੇ ਦੀ ਲਾਜ ਰੱਖਣ ਲਈ ਕਦੇ ਵੀ ਜਾਨਾਂ ਵਾਰਨ ਤੋਂ ਇਨਕਾਰ ਨਹੀਂ ਸੀ ਕੀਤਾ, ਪਰ ਹੁਣ ਪਹਿਲੀ ਵਾਰ ਉਹਨਾਂ ਨੂੰ ਕੇਸਰੀ ਨਿਸ਼ਾਨ ਸਾਹਿਬ ਉੱਤੇ ਹੱਥ ਰੱਖ ਕੇ ਚੁੱਕੀ ਸਹੁੰ ਦੀ ਪਾਲਣਾ ਕਰਨ ਦੀ ਅਤਿਅੰਤ ਲੋੜ ਪੈ ਗਈ ਸੀ। ਸਭ ਤੋਂ ਪਹਿਲਾਂ ਸੱਤ ਅਤੇ ਅੱਠ ਜੂਨ ਦੇ ਵਿਚਕਾਰਲੀ ਰਾਤ ਨੂੰ ਆਪਣੇ ਬਟਾਲੀਅਨ ਹੈੱਡਕੁਆਟਰ ਲਾਲਗੜ੍ਹ ਜਾਟਾਂ, ਗੰਗਾਨਗਰ, ਰਾਜਸਥਾਨ ਤੋਂ ਨੌ ਸਿੱਖਾਂ ਦੇ ਨੌ ਸਿੱਖ ਨੌ ਸਿੱਖ ਦੇ ਜਵਾਨਾਂ ਨੇ ਬਗਾਵਤ ਦਾ ਬਿਗਲ ਵਜਾਇਆ। ਇੱਕ ਅਪ੍ਰੈਲ ਉੱਨੀ ਸੌ ਚੌਂਹਠ ਵਿੱਚ ਖੜ੍ਹੀ ਕੀਤੀ ਇਹ ਰੈਜੀਮੈਂਟ ਉੱਨੀ ਸੌ ਪੈਂਹਠ ਅਤੇ ਇਕਹੱਤਰ ਦੀਆਂ ਜੰਗਾਂ ਵਿੱਚ ਬਹਾਦਰੀ ਦੇ ਕਈ ਇਨਾਮ ਸਨਮਾਨ ਜਿੱਤ ਚੁੱਕੀ ਸੀ। ਆਪਰੇਸ਼ਨ ਬਲੂ ਸਟਾਰ ਵੇਲੇ ਇਹ ਬੀਕਾਨੇਰ ਕੋਲ ਅਭਿਆਸ ਕਰਕੇ ਛੇ ਜੂਨ ਨੂੰ ਹੀ ਵਾਪਸ ਹੈੱਡਕੁਆਟਰ ਪਹੁੰਚੇ ਸਨ, ਜਿੱਥੇ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਢਹਿ ਢੇਰੀ ਕਰ ਦਿੱਤੇ ਜਾਣ ਦੀ ਖਬਰ ਸੂਬੇਦਾਰ ਅਵਤਾਰ ਸਿੰਘ ਦੇ ਰੇਡੀਓ ਤੇ ਬੀਬੀਸੀ ਦੀਆਂ ਸ਼ਾਮ ਦੀਆਂ ਖਬਰਾਂ ਵਿੱਚ ਸੁਣੀ। ਇਹ ਖਬਰ ਸੁਣ ਕੇ ਇਹਨਾਂ ਸਿੱਖ ਨੌਜਵਾਨਾਂ ਸਿੱਖ ਜਵਾਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭਾਰੀ ਠੇਸ ਲੱਗੀ। ਇੱਥੇ ਬਾਬਾ ਗੁਰਚਰਨ ਸਿੰਘ ਮਾਨੋਚਾਹਲ ਦੇ ਛੋਟੇ ਭਰਾ ਭਾਈ ਤਰਲੋਚਨ ਸਿੰਘ ਅਤੇ ਉਹਨਾਂ ਦੇ ਨਾਲ ਹਵਾਲਦਾਰ ਗਿਆਨ ਸਿੰਘ, ਜੋ ਚਾਰ ਸੌ ਅੱਠ ਸੌ ਮੀਟਰ ਰੇਸ ਦਾ ਏਸ਼ੀਅਨ ਚੈਂਪੀਅਨਸ਼ਿਪ ਸੀ ਚੈਂਪੀਅਨ ਸੀ ਅਤੇ ਧਾਰਮਿਕ ਅਧਿਆਪਕ ਨਾਇਬ ਸੂਬੇਦਾਰ ਕਰਨੈਲ ਹੋਰਾਂ ਨੇ ਰਲ ਕੇ ਹੋਰਾਂ ਫੌਜੀਆਂ ਨੂੰ ਤਿਆਰ ਕੀਤਾ ਅਤੇ ਦੋ ਸੌ ਛਪੰਜਾ ਐਸ ਐਲ ਆਰਾਂ, ਤਤਕਾਲੀ ਐਲ ਐਮ ਜੀਆਂ, ਸੋਲਾਂ ਰਾਕਟ ਲਾਂਚਰ, ਛੇ ਆਰ ਛੇ ਆਰ ਸੀ ਐਲ ਗੰਨ ਵਾਲੀਆਂ ਜੀਪਾਂ, ਮਾਊਂਟਡ ਐਂਟੀ ਟੈਂਕ ਗੰਨਾਂ ਸਮੇਤ ਕੁੱਲ ਪੰਜ ਸੌ ਦੇ ਕਰੀਬ ਸਿੱਖ ਵੱਖ-ਵੱਖ ਕਿਸਮ ਦੇ ਹਥਿਆਰ ਲੈ ਕੇ ਤਿੰਨ ਸੌ ਸਤਾਸੀ ਬੰਦੇ ਹਵਾਈ ਫਾਇਰ ਕਰਦੇ ਹੋਏ ਜੌਂਗੇ ਅਤੇ ਗੱਡੀਆਂ ਵਿੱਚ ਸਵਾਰ ਹੋ ਕੇ ਰਾਤ ਸਾਢੇ ਗਿਆਰਾਂ ਵਜੇ ਅੰਮ੍ਰਿਤਸਰ ਵੱਲ ਨੂੰ ਨਿਕਲ ਤੁਰੇ। ਇਹ ਜਵਾਨ ਇੰਨੇ ਜੋਸ਼ ਵਿੱਚ ਸਨ ਕਿ ਇਹਨਾਂ ਨੇ ਆਰ ਸੀ ਐਲ ਗੰਨ ਗੰਨਾਂ ਜੀਪਾਂ ਸਮੇਤ ਚੁੱਕ ਕੇ ਟਰੱਕਾਂ ਵਿੱਚ ਚੜ੍ਹਾ ਦਿੱਤੀਆਂ। ਭਾਵੇਂ ਕਿ ਦੋ ਸਿੱਖ ਲਾਈਟ ਇਨਫੈਂਟਰੀ, ਜਿਸ ਦਾ ਹੈੱਡਕੁਆਟਰ ਅੰਮ੍ਰਿਤਸਰ ਵਿੱਚ ਸੀ ਅਤੇ ਜਿਸ ਨੂੰ ਆਪਰੇਸ਼ਨ ਬਲੂ ਸਟਾਰ ਦੌਰਾਨ ਛੇ ਜੂਨ ਨੂੰ ਕਾਰਵਾਈ ਵਿੱਚ ਹਿੱਸਾ ਲੈਣ ਲਈ ਨਿਯੁਕਤ ਕੀਤਾ ਗਿਆ ਸੀ, ਜਿੱਥੇ ਉਹਨਾਂ ਨੇ ਇਸ ਆਪਰੇਸ਼ਨ ਦਾ ਹਿੱਸਾ ਬਣਨ ਤੋਂ ਸਪਸ਼ਟ ਨਾਂਹ ਕਰ ਦਿੱਤੀ, ਉੱਥੇ ਰੋਸ ਵਜੋਂ ਰੋਟੀ ਵੀ ਨਹੀਂ ਸੀ ਲਈ। ਉਹਨਾਂ ਨੇ ਰੋਸ ਉਹਨਾਂ ਦੇ ਰੋਹ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ ਉੱਥੋਂ ਫੌ ਫੌਰੀ ਬਦਲ ਦਿੱਤਾ ਗਿਆ ਸੀ। ਪਰ ਗੰਗਾ ਨਗਰ ਤੋਂ ਭਾਰਤੀ ਫੌਜੀ ਆਪਰੇਸ਼ਨ ਸਿੱਖ ਫੌਜੀਆਂ ਦੀ ਪਹਿਲੀ ਹਥਿਆਰਬੰਦ ਬਗਾਵਤ ਸੀ, ਜਿਸ ਨੇ ਭਾਰਤੀ ਨਿਜ਼ਾਮ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ।
ਲਾਲਗੜ੍ਹ ਤੋਂ ਅੱਧੇ ਘੰਟੇ ਵਿੱਚ ਇਹ ਵੀਹ ਕਿਲੋਮੀਟਰ ਦੂਰ ਗੰਗਾ ਨਗਰ ਪਹੁੰਚ ਗਏ। ਰਾਹ ਵਿੱਚ ਲੱਠੇਵਾਲਾ ਚੈੱਕ ਪੋਸਟ ਤੇ ਇਹਨਾਂ ਨੂੰ ਰਾਜਸਥਾਨ ਪੁਲਿਸ ਨੇ ਨਾਕਾ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹ ਐਲਐਮਜੀ ਨਾਲ ਪੁਲਿਸ ਤੇ ਫਾਇਰਿੰਗ ਕਰਦੇ ਹੋਏ ਅੱਗੇ ਨਿਕਲ ਗਏ, ਜਿੱਥੇ ਪੁਲਿਸ ਦਾ ਇੱਕ ਸਿਪਾਹੀ ਮਦਨ ਸਿੰਘ ਮਾਰਿਆ ਗਿਆ ਅਤੇ ਪੂਰਨ ਸਿੰਘ ਸਮੇਤ ਕਾਫੀ ਹੋਰ ਫੱਟੜ ਹੋਏ। ਅਬੋਹਰ ਰੋਡ ਉੱਤੇ ਗੰਗਾ ਨਗਰ ਵਿੱਚ ਇਹਨਾਂ ਆਜ਼ਾਦ ਸਿਨੇਮੇ ਉੱਤੇ ਵੀ ਫਾਇਰਿੰਗ ਕੀਤੀ, ਪਰ ਉਸ ਵੇਲੇ ਉੱਥੇ ਕੋਈ ਨਹੀਂ ਸੀ। ਸਾਦੁਲ ਸ਼ਹਿਰ ਦੇ ਇਹ ਪੰਜਾਬ ਵਿੱਚ ਦਾਖਲ ਹੋਏ ਸਾਦਿਲ ਸ਼ਹਿਰ ਤੋਂ ਇਹ ਪੰਜਾਬ ਵਿੱਚ ਦਾਖਲ ਹੋਏ ਅਤੇ ਅਬੋਹਰ ਤੱਕ ਇਹਨਾਂ ਨੂੰ ਕਿਸੇ ਨਾ ਰੋਕਿਆ। ਅਬੋਹਰ ਲੰਘ ਕੇ ਮਲੋਟ ਰੋਡ ਉੱਤੇ ਪਿੰਡ ਬੱਲੂਆਣਾ ਤੋਂ ਅੱਗੇ ਇੱਕ ਸੂਏ ਦੇ ਪੁਲ ਤੇ ਚੁਰਾਨਵੇਂ ਫੀਲਡ ਰੈਜੀਮੈਂਟ ਇਹਨਾਂ ਨੂੰ ਰੋਕਣ ਲਈ ਘਾਤ ਲਾ ਕੇ ਬੈਠੀ ਹੋਈ ਸੀ, ਪਰ ਗੱਡੀਆਂ ਦਾ ਕਾਫਲਾ ਅਤੇ ਜੀਪਾਂ ਉੱਪਰ ਫਿੱਟ ਕੀਤੀਆਂ ਵੱਡੀਆਂ ਗੰਨਾਂ ਵੇਖ ਕੇ ਉਹਨਾਂ ਦੀ ਹਿੰਮਤ ਨਾ ਪਈ। ਕਾਫਲੇ ਦੀ ਆਖਰੀ ਗੱਡੀ ਉੱਤੇ ਉਹਨਾਂ ਨੇ ਜ਼ਬਰਦਸਤ ਫਾਇਰਿੰਗ ਕਰਕੇ ਬਾਰਾਂ ਸਿੱਖ ਫੌਜੀ ਸ਼ਹੀਦ ਕਰ ਦਿੱਤੇ ਅਤੇ ਵੀਹ ਕੁ ਜ਼ਖਮੀ ਹੋ ਗਏ। ਬਾਕੀ ਸਾਰੀਆਂ ਗੱਡੀਆਂ ਸੁਰੱਖਿਅਤ ਮਲੋਟ ਤੋਂ ਮੁਕਤਸਰ ਸਾਹਿਬ ਪਹੁੰਚ ਗਈਆਂ। ਇਹ ਸਾਰੇ ਫੌਜੀ ਸਿੰਘ ਪਿਛ ਸਿੰਘ ਪਿਛਲੇ ਘਾਤ ਲਗਾ ਕੇ ਕੀਤੇ ਹਮਲੇ ਤੋਂ ਸਾਵਧਾਨ ਹੋ ਚੁੱਕੇ ਸਨ, ਸੋ ਇਹਨਾਂ ਨੇ ਲਿੰਕ ਸੜਕਾਂ ਰਾਹੀਂ ਅੱਗੇ ਵਧਣ ਦਾ ਫੈਸਲਾ ਕੀਤਾ। ਇੱਥੋਂ ਇਹ ਸਾਰੇ ਭੁੱਲਰਾਂ ਪਿੰਡ ਤੋਂ ਵੱਡੀ ਨਹਿਰੇ ਪੈ ਕੇ ਪਿੰਡ ਆਸਾ ਬੁੱਟਰ ਤੋਂ ਪਿੰਡਾਂ ਵਿੱਚ ਦੀ ਮੋਗੇ ਨੂੰ ਤੁਰ ਪਏ। ਹੁਣ ਤੱਕ ਫੌਜ ਪੂਰੀ ਤਰ੍ਹਾਂ ਸਾਵਧਾਨ ਹੋ ਚੁੱਕੀ ਸੀ, ਕਿਉਂਕਿ ਇਹ ਭਾਰਤੀ ਹਾਕਮਾਂ ਲਈ ਬਹੁਤ ਵੱਡੀ ਮੁਸੀਬਤ ਸੀ। ਹਵਾਈ ਜਹਾਜ਼ ਅਤੇ ਹੈਲੀਕਾਪਟਰਾਂ ਰਾਹੀਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਸੀ। ਇਹਨਾਂ ਨੂੰ ਇੱਕ ਸਿੱਖ ਜਨਰਲ ਗੁਰਦਿਆਲ ਸਿੰਘ ਦੀ ਅਗਵਾਈ ਹੇਠ ਭਾਰੀ ਫੌਜ ਨਾਲ ਤੋਪਾਂ ਅਤੇ ਟੈਂਕਾਂ ਭੇਜ ਕੇ ਮੁਕਤਸਰ ਤੋਂ ਚਾਲੀ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਕੋਟ ਸੁਖੀਆਂ ਲਾਗੇ ਰੋਕ ਲਿਆ। ਉਸ ਸਿੱਖ ਜਨਰਲ ਨੇ ਸਿਆਣਪ ਨਾਲ ਉਹਨਾਂ ਨੂੰ ਸ਼ਾਂਤ ਕੀਤਾ ਅਤੇ ਆਤਮ ਸਮਰਪਣ ਕਰਨ ਲਈ ਮਨਾ ਲਿਆ। ਉਹਨਾਂ ਸਾਰਿਆਂ ਨੂੰ ਉੱਥੋਂ ਮੋੜ ਕੇ ਸੂਰਤਗੜ੍ਹ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਬੇਹਥਿਆਰ ਕਰਕੇ ਗ੍ਰਿਫਤਾਰ ਕਰ ਲਿਆ। ਪਰ ਇਸ ਬਗਾਵਤ ਦੀ ਖਬਰ ਪੂਰੀ ਫੌਜ ਵਿੱਚ ਫੈਲ ਚੁੱਕੀ ਸੀ ਅਤੇ ਇਸ ਤੋਂ ਬਾਅਦ ਹੋਰ ਥਾਵਾਂ ਤੇ ਤਾਇਨਾਤ ਹਜ਼ਾਰਾਂ ਸਿੱਖ ਫੌਜੀਆਂ ਨੇ ਆਪਣੇ ਧਰਮ ਤੇ ਹੋਏ ਹਮਲੇ ਵਿੱਚ ਹਮਲੇ ਦਾ ਬਦਲਾ ਲੈਣ ਲਈ ਬਗਾਵਤ ਕਰਨ ਦਾ ਨਿਰਣਾ ਕਰ ਲਿਆ। ਅਗਲੀ ਬਗਾਵਤ ਰਾਮਗੜ੍ਹ ਸਿੱਖ ਸੈਂਟਰ ਬਿਹਾਰ ਵਿੱਚ ਹੋਈ, ਜਿੱਥੇ ਸਾਢੇ ਚੌਦਾਂ ਸੌ ਨਵੇਂ ਰੰਗਰੂਟ ਅਤੇ ਡੇਢ ਸੌ ਪੁਰਾਣੇ ਸਿਪਾਹੀ ਉਸਤਾਦ ਅਤੇ ਉਸਤਾਦ ਅਸਲਾ ਲੁੱਟ ਕੇ ਭਗੌੜੇ ਹੋ ਗਏ। ਨੌਂ ਜੂਨ ਸ਼ਾਮ ਤੱਕ ਸੈਂਟਰ ਵਿੱਚ ਅੰਮ੍ਰਿਤਸਰ ਵਿੱਚ ਵਾਪਰੇ ਘੱਲੂਘਾਰੇ ਅਤੇ ਭਾਰਤੀ ਫੌਜ ਵੱਲੋਂ ਕੀਤੇ ਗਏ ਜ਼ੁਲਮ ਦੀਆਂ ਖਬਰਾਂ ਮਿਲ ਗਈਆਂ ਸਨ। ਉੱਥੇ ਸਾਰੇ ਫੌਜੀ ਇਕੱਠੇ ਹੋਏ ਕਿ ਹੁਣ ਕੀ ਕੀਤਾ ਜਾਵੇ। ਉਹਨਾਂ ਨੇ ਆਪਣੀ ਚਿੰਤਾ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ। ਜਦੋਂ ਫੌਜੀ ਸਿੰਘਾਂ ਦੀ ਅਗਵਾਈ ਕਰ ਰਹੇ ਗੁਰਨਾਮ ਸਿੰਘ ਬੈਦਵਾਲਾ ਜ਼ਿਲ੍ਹਾ ਸਿਰਸਾ, ਭਾਈ ਅਮਰੀਕ ਸਿੰਘ ਹਰੀਆਂ ਜ਼ਿਲ੍ਹਾ ਅੰਮ੍ਰਿਤਸਰ, ਹਰਚੰਦ ਸਿੰਘ C H M Ropar, Kashmir Singh B H M Ropar, Vir Singh Sangrur ਅਤੇ ਸੁਰੈਣ ਸਿੰਘ ਆਦਿ ਸਿੰਘ ਹੋਰ ਸਾਥੀਆਂ ਨੂੰ ਨਾਲ ਲੈ ਕੇ ਕਰਨਲ ਜਗਦੇਵ ਸਿੰਘ ਨੂੰ ਮਿਲੇ।
ਤਾਂ ਉਸ ਨੂੰ ਵੀ ਇਸ ਹਮਲੇ ਦਾ ਭਾਰੀ ਠੇਸ ਤਾਂ ਉਸ ਨੂੰ ਵੀ ਇਸ ਹਮਲੇ ਨਾਲ ਭਾਰੀ ਠੇਸ ਪੁੱਜੀ ਸੀ ਅਤੇ ਉਹ ਕੁਝ ਵੀ ਕਰਨ ਦੀ ਸਥਿਤੀ ਵਿੱਚ ਨਹੀਂ ਸੀ। ਕਰਨਲ ਦੀ ਹਾਲਤ ਵੇਖ ਕੇ ਉਹ ਬ੍ਰਿਗੇਡੀਅਰ ਐਸ ਸੀ ਪੁਰੀ ਕੋਲ ਗਏ ਅਤੇ ਕਿਹਾ ਕਿ ਹਾਲਾਤ ਦੀ ਜਾਣਕਾਰੀ ਲੈਣ ਲਈ ਕੁਝ ਪੁਰਾਣੇ ਜਵਾਨਾਂ ਦੀ ਇੱਕ ਟੁਕੜੀ ਨੂੰ ਅੰਮ੍ਰਿਤਸਰ ਭੇਜਿਆ ਜਾਵੇ। ਉਸਨੇ ਉਹਨਾਂ ਦੀ ਗੱਲ ਹਮਦਰਦੀ ਨਾਲ ਸੁਣਨ ਦੀ ਬਜਾਏ ਉਹਨਾਂ ਨੂੰ ਝਿੜਕ ਕੇ ਚੁੱਪ ਕਰਾ ਦਿੱਤਾ ਅਤੇ ਵਾਪਸ ਬੈਰਕ ਵਿੱਚ ਜਾਣ ਲਈ ਕਿਹਾ। ਆਪਣੇ ਉੱਚ ਅਫਸਰ ਦੇ ਇਸ ਵਤੀਰੇ ਨਾਲ ਫੌਜੀ ਜਵਾਨ ਹੋਰ ਵੀ ਦੁਖੀ ਹੋ ਗਏ। ਉਸ ਰਾਤ ਕਿਸੇ ਜਵਾਨ ਨੇ ਰੋਟੀ ਨਾ ਲਈ ਅਤੇ ਨਾ ਹੀ ਕੋਈ ਸੌਂ ਸਕਿਆ। ਸਾਰੀ ਰਾਤ ਅਗਲੇ ਪ੍ਰੋਗਰਾਮ ਬਾਰੇ ਸਲਾਹ ਮਸ਼ਵਰਾ ਚੱਲਦਾ ਰਿਹਾ। ਅਗਲੇ ਦਿਨ ਐਤਵਾਰ ਹੋਣ ਕਰਕੇ ਸਾਰਿਆਂ ਨੇ ਛਾਉਣੀ ਦੇ ਗੁਰਦੁਆਰੇ ਵਿੱਚ ਇਕੱਠ ਕੀਤਾ। ਇਸ ਤੋਂ ਪਹਿਲਾਂ ਕਿ ਉਹ ਕੋਈ ਫੈਸਲਾ ਕਰਦੇ, ਉਦੋਂ ਤੱਕ ਨੌ ਸਿੱਖ ਦੀ ਗੰਗਾਨਗਰ ਤੋਂ ਹੋਈ ਬਗਾਵਤ ਦੀਆਂ ਖਬਰਾਂ ਉਹਨਾਂ ਤੱਕ ਪਹੁੰਚ ਗਈਆਂ। ਇਹ ਖਬਰ ਸੁਣ ਕੇ ਸਾਰੇ ਸਿੰਘਾਂ ਨੇ ਜੈਕਾਰੇ ਛੱਡ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਭਾਈ ਅਮਰੀਕ ਸਿੰਘ ਹਰੀਆਂ ਅੰਮ੍ਰਿਤਸਰ ਅਤੇ ਉਸ ਦੇ ਸਾਥੀ ਸਿੰਘਾਂ ਨੇ ਕੋਤ ਦੇ ਜਿੰਦਰੇ ਤੋੜ ਕੇ ਹਥਿਆਰ ਕਬਜ਼ੇ ਵਿੱਚ ਕਰ ਲਏ। ਸਿੰਘ ਕੁਝ ਸਿੰਘ ਐਮਟੀ ਲਾਈਨ ਵਿੱਚੋਂ ਗੱਡੀਆਂ ਲੈ ਆਏ। ਉਹਨਾਂ ਹਥਿਆਰ ਗੱਡੀਆਂ ਵਿੱਚ ਭਰ ਲਏ। ਫਿਰ ਅਸਲੇ ਵਾਲੇ ਗੋਦਾਮ ਉੱਤੇ ਗੁਰਨਾਮ ਸਿੰਘ ਨੇ ਹੋਰਾਂ ਨੇ ਜਾ ਧਾਵਾ ਬੋਲਿਆ ਤੇ ਉੱਥੋਂ ਗੋਲੀ ਸਿੱਕਾ ਭਰ ਲਿਆ। ਇੰਨੇ ਸਿੰਘਾਂ ਅਤੇ ਗੋਲੀ ਸਿੱਕੇ ਲਈ ਗੱਡੀਆਂ ਗੱਡੀਆਂ ਕਾਫੀ ਨਹੀਂ ਸਨ। ਇਸ ਲਈ ਭਾਈ ਅਮਰੀਕ ਸਿੰਘ ਅਤੇ ਕੁਝ ਸਾਥੀਆਂ ਨੇ ਰਾਮਗੜ੍ਹ ਬੱਸ ਅੱਡੇ ਤੋਂ ਬਿਹਾਰ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀਆਂ ਬੱਸਾਂ ਅਗਵਾ ਕੀਤੀਆਂ ਅਤੇ ਕੁਝ ਬੱਸਾਂ ਸੜਕ ਤੋਂ ਰੋਕ ਲਈਆਂ ਅਤੇ ਛਾਉਣੀ ਵਿੱਚ ਲੈ ਗਏ। ਇੱਕ ਸਰਦਾਰ ਨੇ ਵੀ ਆਪਣੇ ਗਿਆਰਾਂ ਟਰੱਕ ਡਰਾਈਵਰਾਂ ਸਮੇਤ ਇਹਨਾਂ ਬਾਗੀ ਯੋਧਿਆਂ ਦੇ ਹਵਾਲੇ ਕਰ ਦਿੱਤੇ। ਕਰਨਲ ਜਗਦੇਵ ਸਿੰਘ ਨੂੰ ਜਦੋਂ ਇਸ ਗੱਲ ਦੀ ਭਿਣਕ ਪਈ ਕਿ ਛਾਉਣੀ ਵਿੱਚ ਕੁਝ ਹੋ ਰਿਹਾ ਹੈ, ਤਾਂ ਉਹ ਬ੍ਰਿਗੇਡੀਅਰ ਪੁਰੀ ਕੋਲ ਗਿਆ ਤਾਂ ਜੋ ਇਸ ਨੂੰ ਰੋਕਿਆ ਜਾ ਸਕੇ। ਜਦੋਂ ਬ੍ਰਿਗੇਡੀਅਰ ਪੁਰੀ ਕਰਨਲ ਜਗਦੇਵ ਸਿੰਘ ਦੇ ਨਾਲ ਉੱਥੇ ਪਹੁੰਚਿਆ, ਤਾਂ ਉਸਦੇ ਗੱਡੀ ਵਿੱਚੋਂ ਪੈਰ ਰੱਖਦਿਆਂ ਹੀ ਗੁੱਸੇ ਵਿੱਚ ਆਏ ਕਲਰਕ ਸਤਨਾਮ ਸਿੰਘ ਅਤੇ ਸਿਪਾਹੀ ਬਲਵਿੰਦਰ ਸਿੰਘ ਨੇ ਉਹਨਾਂ ਤੇ ਗੋਲੀ ਚਲਾ ਦਿੱਤੀ, ਜਿਸ ਨਾਲ ਬ੍ਰਿਗੇਡੀਅਰ ਪੁਰੀ ਅਤੇ ਉਸ ਦਾ ਡਰਾਈਵਰ ਮਾਰੇ ਗਏ ਅਤੇ ਕਰਨਲ ਜਗਦੇਵ ਸਿੰਘ ਅਤੇ ਕਰਨਲ ਚੀਮਾ ਜ਼ਖਮੀ ਹੋ ਗਏ। ਸੋ ਇਹ ਬਿਰਤਾਂਤ ਹੈ ਜੋ ਸਿੱਖ ਫੌਜੀਆਂ ਨੇ ਬਗਾਵਤ ਕੀਤੀ ਸੀ। ਇਹਦਾ ਅਗਲਾ ਹਿੱਸਾ ਤੁਹਾਨੂੰ ਅਗਲੀ ਲੜੀ ਵਿੱਚ ਸੁਣਾਵਾਂਗੇ। ਸੋ ਫਿਲਹਾਲ ਦਿਓ ਆਗਿਆ। ਧੰਨ।